ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਬਰਾੜ ਡੇਅਰੀ ਫਾਰਮ ਮੋਗਾ ਤੇ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਤਿੰਨ ਐਨੀਮਲ ਲੈ ਕੇ ਆਏ ਆ ਜੀ, ਜਿਨ੍ਹਾਂ ਚੋਂ ਦੋ ਸੂਏ ਸਵਾਏ ਆ ਤੇ ਇੱਕ ਤੋਕੜ ਵੈੜ ਆ ਜੀ। ਮੇਰੀ ਸਪੈਸ਼ਲ ਬੇਨਤੀ ਹੁੰਦੀ ਆ, ਕੋਈ ਨਗ ਤੁਹਾਨੂੰ ਪਸੰਦ ਆਉਂਦਾ ਹੁੰਦਾ ਤਾਂ ਤਸੱਲੀ ਪਰਖ ਤੁਸੀਂ ਖੁਦ ਕਰਨੀ ਹੁੰਦੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿੰਦਾ ਹੁੰਦਾ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ।
ਨਾ ਵੀਰੇ ਲਾਲਾ, ਪਿੰਡ ਬੁੱਟਰਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਜੀ।
ਮੋਬਾਈਲ ਨੰਬਰ ਜੀ।
6284410416 ਜੀ।
ਠੀਕ ਹੈ ਵੀਰੇ, ਤਿੰਨ ਨਗ ਆ ਜੀ ਅੱਜ।
ਹਾਂ ਬਈ, ਤਿੰਨ।
ਇਧਰੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਵੀਰੇ?
ਸੂਆ ਬਈ ਵੇਚਣ ਵਾਲਾ ਅਗਲਾ ਤਾਂ ਦੂਜਾ ਹੀ ਕਹਿੰਦਾ, ਠੀਕ ਹੈ ਕਿ ਨਹੀਂ?
ਹੂੰ।
ਵੀ ਤੀਜੇ ਦਾ ਕੋਈ ਜਾਂਦਾ ਵੀ ਨਹੀਂਗਾ।
ਹੂੰ।
ਆਪਾਂ ਤੀਜਾ ਮੰਨ ਕੇ ਲਈ ਆ, ਕੋਈ ਦੂਜਾ ਮੰਨ ਕੇ ਲੈ ਲੇ, ਕੋਈ ਤੀਜਾ ਮੰਨ ਕੇ ਲੈ ਲੇ।
ਆਪਦੀ ਸਮਝ ਨਾਲ ਲੈ ਲੈ।
ਹਾਂ, ਇਹ ਸੂਈ ਆ ਕੱਲ ਸੁਬਾਹ, ਯਾਨੀ ਕਿ ਪਰਸੋਂ ਸ਼ਾਮ ਨੂੰ ਆਪਣਾ ਸੌਦਾ ਹੋਇਆ ਸੀਗਾ, ਕੱਲ ਸੁਬਾਹ ਸੂਪੀ ਸੀਗੀ।
ਕਦੋਂ ਸੂਈ ਆ? ਠੀਕ ਆ।
ਜੇਰ ਜੂਰ ਦੀ ਗਾਰੰਟੀ ਆ, ਜੇਰ ਦੀ ਵੀਡੀਓ ਵੀ ਹੈਗੀ ਆ।
ਠੀਕ ਆ। ਠੀਕ ਆ।
ਹਾਂ, ਇਹਦੇ ਮਗਰ ਬੱਚਾ ਬਾਈ, ਸੀਲ ਸਲੱਗ ਪੂਰੀ ਆ, ਆਈਂ ਬਹਿ ਜਾ, ਕੋਈ ਵਾਸਤਾ ਨਹੀਂ ਲੈ।
ਬੱਚਾ ਕੀ ਦਿੱਤਾ ਜੀ? ਹੁਣ ਕਿੰਨਾ ਬੋਲਾ ਦਿਖਾ ਦਾਂਗੇ ਵੀਰੇ?
ਬਾਈ ਬੋਲਾ ਦਾ ਕਹਿਣ ਨੂੰ ਤਾਂ ਭਲਾ 14 ਕਿਲੋ ਕਹਦੇ, 12 ਕਿਲੋ ਦੀ ਆਪਣੀ ਗਾਰੰਟੀ ਆ, ਭਲਾ ਕੋਈ ਧਾਰ ਨਾ ਮਾਰੇ।
ਫੁੱਲ ਗਾਰੰਟੀ ਆਪਣੀ।
ਹਾਂ, 12 ਦੀ ਗਾਰੰਟੀ ਆ ਆਪਣੀ, ਕੱਲ ਤੜਕੇ ਦੀ ਸੂਈ ਆ, ਸੀਲ ਸਲੱਗ ਪੂਰੀ ਆ।
ਠੀਕ ਹੈ ਜੀ। ਕਿੰਨਾ? ਠੀਕ ਆ। ਕਿੰਨਾ ਪਿਆ ਜੀ ਦੁੱਧ ਕਰਮ ਵਾਲੀ?
ਦੁੱਧ ਯਾਰ ਉਹ ਤਾਂ 21 22 ਕਿਲੋ ਕਹਿੰਦੇ ਸੀਗੇ, ਕੋਈ 18 ਤੇ 20 ਦੇ ਸੰਨ ਚ ਮੰਨ ਕੇ ਲੈ ਲਵੇ ਕੋਈ ਵੀ।
ਹੂੰ। ਠੀਕ ਆ। ਤੋਰ ਕੇ ਦਿਖਾ ਦਿਓ ਜੀ। ਸੂਆ ਵੀਰੇ ਤੁਸੀਂ ਪਸ਼ੂ ਲੈਣਾ ਹੁੰਦਾ ਜਿਹੜਾ ਮਰਜ਼ੀ ਮੰਨ ਲਿਓ, ਕਿਉਂਕਿ ਬਾਈ ਦਾ ਸਾਰਾ ਮਾਲ ਖਰੀਦਿਆ ਹੀ ਹੁੰਦਾ।
ਕਿਉਂ ਬਾਈ ਅਗਲੇ ਨੇ ਆਪਾਂ ਨੂੰ ਦੂਜਾ ਕਿਹਾ ਵਾ, ਠੀਕ ਹੈ ਕਿ ਨਹੀਂ? ਆਪਾਂ ਹਰੇਕ ਕਹੀਏ ਇਹ ਦੂਜਾ, ਆਪਾਂ ਤੀਜਾ ਮੰਨ ਕੇ ਲਈ ਆ, ਠੀਕ ਹੈ ਕਿ ਨਹੀਂ? ਨਾ ਤਾਂ ਇਹ ਇੱਕ ਸੂਏ ਦੇ ਵਿੱਚ ਸਾਲ ਦੇ ਵਿੱਚ ਦੰਦ ਸੱਟ ਗਈ ਆ, ਠੀਕ ਹੈ ਕਿ ਨਹੀਂ?
ਠੀਕ ਹੈ, ਇਹ ਤਾਂ ਗੱਲ ਹੈਗੀ ਆ।
ਪਰ ਹੈ ਮੇਨ ਗੱਲ ਇਹ ਆ, ਦੁੱਧ ਵਾਲੀ ਆ ਵੈੜ, ਕੋਈ ਐ ਨਹੀਂਗਾ, ਵੱਡੀ ਆ।
ਠੀਕ ਹੈ ਵੀਰੇ, ਵੇਲ ਵਾਲੀ ਆ ਬਾਕੀ ਤੇ ਫਿਟਨੈਸ ਬਹੁਤ ਆ ਜੀ ਹਵਾਨੇ ਦੀ। ਸੋਹਣਾ ਕੱਟ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ, ਫੋੜ ਸ਼ੰਕ ਭੋਰਾ ਵੀ ਨਹੀਂ ਹਵਾਨੇ ਦੀ।
ਸੀਲ ਠੰਡੀ ਆ, ਜਿੱਥੇ ਮਰਜ਼ੀ ਖੜਾ ਕੇ ਬਹਿ, ਕੋਈ ਲੱਤਾਂ ਵਾਲਾ ਕੰਮ ਹੈ ਨਹੀਂਗਾ ਵੀ ਲੱਤਾਂ ਵਾਲਾ ਕੋਈ ਫੋੜ ਨਹੀਂ, ਛਾਂਗ ਨਹੀਂ ਵਾਧੂ, ਚਵਾਈ ਬਹੁਤ ਚੰਗੀ ਆ ਗਾਂ ਦੀ।
ਠੀਕ ਹੈ ਵੀਰੇ, ਠੀਕ ਹੈ ਵੀਰੇ। ਚਮਕ ਦਮਕ ਵੀ ਚੰਗੀ ਆ, ਵੇਲ ਵੀ ਚੰਗੀ ਆ।
ਹਾਂ, ਬੇਲ ਵੀ ਬਹੁਤ ਆ, ਕੱਦ ਵੀ ਠੀਕ ਆ, ਕੱਦ ਵੀ ਛੋਟਾ ਨਹੀਂ ਆਪਾਂ ਕਹਿੰਦੇ, ਵੱਡੀ ਆ ਗਾਂ।
ਠੀਕ ਹੈ ਵੀਰੇ। ਬਾਕੀ ਸੋਹਣਾ ਮੁੱਠੀ ਵਾਲਾ ਥਣ ਲੱਗਿਆ, ਫੋੜ ਸ਼ਾਂਕ ਇਹਦੇ ਵੀ ਨਹੀਂ ਭੋਰਾ। ਦੁੱਧ ਬਾਈ ਦੱਸਦਾ, ਮਾਲਕਾਂ ਨੇ ਤਾਂ ਜ਼ਿਆਦਾ ਕਹਿ ਕੇ ਦਿੱਤੀ ਆ, ਆਪਾਂ 18 19 ਕਿਲੋ ਕਹਿ ਕੇ ਦੇਣੀ ਆ। ਤੁਸੀਂ ਆਪਦੀ ਸਮਝ ਨਾਲ ਖਰੀਦ ਸਕਦੇ ਕਿ ਆਪਾਂ ਕਿੰਨਾ ਇਹਦਾ ਚੋ ਸਕਦੇ ਆ। ਥਣਾਂ ਦੀ ਜੇਰ ਦੀ ਫੁੱਲ ਗਾਰੰਟੀ ਆ।
ਇਹ ਕਿਹੜਾ ਗੱਭਣਾ ਵੀ ਬਾਈ ਆਏ ਆ ਵੀ ਆਪਾਂ ਕਹਿ ਦਈਏ ਵੀ ਯਾਰ ਇੰਨਾ ਕੁ ਦੇਊਗੀ, ਹੁਣ ਤਾਂ ਸਾਹਮਣੇ ਹੀ ਆ, ਠੀਕ ਹੈ ਕਿ ਨਹੀਂ?
ਸਾਹਮਣੇ ਹੀ ਆ, ਸਹੀ ਗੱਲ ਆ ਜੀ।
ਹੂੰ
ਬਾਕੀ 12 ਕਿਲੋ ਬੋਲੇ ਤੋਂ ਇਹ ਸਟਾਰਟਿੰਗ ਆ, ਖਾਲੀ ਪ੍ਰੋਪਰ ਹਜੇ ਹੋਈ ਨਹੀਂ ਜੀ।
ਹੂੰ ਹੂੰ ਨਹੀਂ ਹੋਈ ਨੀ ਗੀ ਬਾਈ, ਕੱਲ ਦੀ ਸੂਈ ਆ ਸੁਬਾਹ ਦੀ ਤੇ ਹਜੇ ਖਾਲੀ ਨਹੀਂ ਹੋਈ।
ਠੀਕ ਆ।
ਆਪਾਂ ਜਿਵੇਂ ਕਹਿ ਦਈਏ ਜਾਣੀ ਕਿ 12 ਕਿਲੋ ਚੋਣ ਦਾ ਹੈਗਾ ਵਾ, ਕਹਿਣ ਨੂੰ ਤਾਂ ਬਾਲਟੀ ਚ ਪਿਆ ਭਲਾ 14 ਕਿਲੋ ਕਹੀ ਆ, 15 ਕਿਲੋ ਕਹੀ ਆ, ਜਾਣੀ ਕਿ 12 ਕਿਲੋ ਜੋਖਦੀ ਆ।
ਜਾਇਜ਼ ਜੀ ਡਿਮਾਂਡ ਜਿਹੜੇ ਯੈਸ ਨੋ ਲੈਣੇ
ਯਾਰ ਮੁੱਲ ਕਰਾਉਣ ਦਾ ਭਲਾ 65 ਕਰਾ ਲਾ, 70 ਕਰਾ ਲਾ, 62,000 ਚੋਂ ਮਾਣ ਤਾਨ ਕਰ ਦਿਆਂਗੇ, ਮਾਣ ਤਾਨ ਕਰ ਦਿਆਂਗੇ।
ਹੋ ਜੂ ਮਾਨਤਾਨ ਜੀ। ਠੀਕ ਹੈ ਵੀਰੇ, 62,000 ਰੁਪਏ ਚ ਬਾਈ ਕਹਿੰਦਾ ਮਾਣ ਤਾਨ ਕਰ ਦਾਂਗੇ, ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ। 2 ਨੰਬਰ ਨਗ ਸੂਆ ਇਹਦਾ ਕਿੰਨਾ ਮਾ ਜੀ?
ਇਹ ਬਾਈ ਦੂਜਾ ਸੂਆ ਵਾ, ਇਹ ਕੱਲ ਸੂਈ ਆ ਦੁਪਹਿਰੇ ਐਸ ਵੇਲੇ ਸੂਈ ਆ, ਸ਼ਾਮ ਨੂੰ ਜੇਰ ਪੈ ਗਈ ਸੀਗੀ।
ਠੀਕ ਹੈ, ਇਹ ਕਦੋਂ ਸੂਈ ਹੈ ਜੀ? ਠੀਕ ਹੈ, ਠੀਕ ਹੈ ਵੀਰੇ।
ਜੇਰ ਦੀ ਆਪਣੇ ਕੋਲੇ ਵੀਡੀਓ, ਇਹ ਆਪਣੇ ਕੋਲੇ ਸੂਈ ਆ।
ਬੱਚਾ ਕੀ ਹੈ ਜੀ?
ਮਗਰ ਬੱਚੇ ਆ ਦੋਨਾਂ ਦੀ ਬਾਈ।
ਬੱਚੇ ਆ ਜੀ।
ਹਾਂ, ਸੀਲ ਸਲੱਗ ਪੂਰੀ ਆ, ਭਲਾ ਆਈਂ ਬਹਿ ਜਾ, ਕੋਈ ਵਾਸਤਾ ਨਹੀਂ ਗੱਲ।
ਠੀਕ ਆ।
ਸੀਲ ਠੰਡੀ ਪੂਰੀ ਆ।
ਜੇਰ ਦੀ ਫੁੱਲ ਗਾਰੰਟੀ ਆ।
ਜੇਰ ਦੀ ਆਪਣੇ ਕੋਲੇ ਵੀਡੀਓ ਹੈਗੀ ਆ ਬਾਈ।
ਠੀਕ ਆ। ਇਹਦੀਆਂ ਦੋ ਚਵਾਈਆਂ ਹੋਈਆਂ ਫਿਰ ਵੀਰੇ?
ਚਵਾਈ ਹਾਂ, ਕੱਲ ਸ਼ਾਮ ਨੂੰ ਹੋਈ ਸੀਗੀ, ਸ਼ਾਮ ਨੂੰ ਦਾ ਚੋਇਆ ਸੀਗਾ, ਜਾਣੀ ਕਿ ਜੇਰ ਪਈ ਤੋਂ ਬਾਅਦ ਆਪਾਂ ਕਹਿ ਦਈਏ ਵੀ ਜੇਰ ਪੈਣ ਤੋਂ ਪਹਿਲਾਂ ਚੋ ਲਿਆ ਸੀ 3 ਕਿਲੋ।
ਠੀਕ ਆ।
ਜੇ ਉਹਦਾ ਕੱਢੇ ਸੀ ਲੀਟਰ ਕ ਬੱਚੇ ਨੂੰ ਪਿਆ ਤਾਂ ਸੀ, ਕੁਛ ਦੇ ਥਣ ਵੇਖੇ ਸੀਗੇ।
ਠੀਕ ਆ।
ਤੇ ਮੁੜ ਕੇ 3.5 ਕਿਲੋ ਚੋਏ, ਸੁਬਾਹ 5 ਕਿਲੋ ਚੋਇਆ ਇਹਦਾ।
5 ਕਿਲੋ ਚਵਾਈ ਕੀਤੀ ਆ।
ਹਾਂ, ਉਹਨਾਂ ਨੇ ਆਪਾਂ ਨੂੰ 23 ਕਿਲੋ ਕਹਿ ਕੇ ਦਿੱਤੀ ਆ ਵੈੜ। ਦੁੱਧ ਦਾ ਕੰਮ ਸੀਗਾ, 10-12 ਗਾਈਆਂ ਰੱਖੀਆਂ ਸੀਗੀਆਂ ਉਹਨਾਂ ਨੇ।
ਠੀਕ ਆ ਜੀ।
ਤੇ ਆਪਾਂ 20 ਮੰਨ ਕੇ ਲਈ ਆ, ਕੋਈ 20 ਮੰਨ ਕੇ ਲੈ ਲਵੇ।
ਠੀਕ ਆ। ਥਣਾਂ ਦੀ ਭੂਰ ਛਿੱਟੇ ਦੀ?
ਥਣਾਂ ਦੀ ਭੂਰ ਛਿੱਟੇ ਦੀ ਅਗਲੇ ਦੀ ਜੇ 19 21 ਵੀ ਹੋਵੇ ਤਾਂ ਵੀ ਜੇਰ ਦੀ ਗਾਰੰਟੀ ਆ ਦੋਨਾਂ ਗਾਈਆਂ ਦੀ।
ਠੀਕ ਆ।
ਜਾਂ ਛਿੱਟਾ ਮਾਰਦੀ ਹੋਵੇ ਭਲਾ ਗੱਡੀ ਲੈ ਕੇ ਆ ਜਾ, ਆਪਾਂ ਗੱਡੀ ਦਾ ਕਿਰਾਇਆ ਦੇਵਾਂਗੇ ਡਬਲ।
ਠੀਕ ਆ।
ਹੋਰ ਦੱਸ।
ਤੋਰ ਕੇ ਦਿਖਾ ਦਿਓ ਜੀ। ਰੰਗ ਪ੍ਰਿੰਟ ਦੀ ਵੀ ਕਰਮ ਵਾਲੀ ਚੰਗੀ ਆ, ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਫੁੱਲ ਚਮਕ ਦਮਕ ਵਾਲੀ ਆ ਜੀ। ਸੋਹਣਾ ਮੋਟਾ ਥਣ ਆ। ਬਾਈ ਦੱਸਦਾ ਕਿ ਮਾਰਨਿੰਗ ਵਾਲੀ ਚਵਾਈ ਚ 5 ਕਿਲੋ ਬੋਲੀ ਕੱਢੀ ਆ। ਪ੍ਰੋਪਰ ਖਾਲੀ ਤਾਂ ਹਜੇ ਨਹੀਂ ਹੋਈ, 23 24 ਕਿਲੋ ਦੀ ਗਾਰੰਟੀ ਤੇ ਆਈ ਆ।
ਇਹ ਆਪਣੇ ਘਰੇ ਸੂਈ ਆ, ਜੇਰ ਦੀ ਵੀਡੀਓ ਹੈਗੀ ਆ ਬਾਈ ਆਪਣੇ ਕੋਲੇ।
ਠੀਕ ਆ ਵੀਰੇ, ਵੇਲ ਵਾਲੀ ਆ, ਬਾਕੀ ਵਜਨ ਵਾਲੀ ਆ।
ਲੈ ਐਂ ਬਹਿ ਜਾ, ਕੋਈ ਵਾਸਤਾ ਨਹੀਂ, ਕੋਈ ਟੁੱਟਮਾ ਲੇਵਾ ਨਹੀਂਗਾ ਗਾਈਆਂ ਦਾ, ਦੋਨਾਂ ਦੀ ਫਿੱਟ ਲੇਵੇ ਦੀਆਂ।
ਠੀਕ ਆ। ਫਿੱਟ ਲੇਵੇ ਦੀਆਂ, ਬਾਕੀ ਸੰਭੀਆਂ ਪਲੀਆਂ ਨੇ, ਕੋਈ ਆਏ ਨਹੀਂ ਵੀਰੇ ਲਿਸੜਾਂ ਜੀਆਂ ਨੇ।
ਹਾਂ, ਪੂਰੀਆਂ ਪਲੀਆਂ ਵੀ ਆ ਬਾਈ।
ਸੋਹਣਾ ਥਣਾਂ ਦਾ ਸਾਈਜ਼ ਆ, ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਮਾ, ਰੰਗ ਪ੍ਰਿੰਟ ਬੜਾ ਚੰਗਾ ਜੀ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਬਾਈ ਮੁੱਲ ਕਰਾਉਣ ਦਾ 75 ਕਰ ਲਾ। ਠੀਕ ਹੈ ਕਿ ਨਹੀਂ?
ਠੀਕ ਆ।
70 ਚੋਂ ਮਾਣ ਤਾਣ ਨਹੀਂ ਹੋਣਾ ਬਾਈ ਇਹਦਾ।
70,000 ਚ ਜੀ।
ਮਾਣ ਤਾਣ ਨਹੀਂ ਹੋਣਾ ਵਾ। 23 ਕਿਲੋ ਦੀ ਮਾਲਕਾਂ ਨੇ ਗਾਰੰਟੀ ਲਈ, ਆਪਾਂ ਮਾਲਕਾਂ ਦੀ ਗੱਲ ਵੀ ਕਰਾ ਦਿਆਂਗੇ, ਕੋਈ ਚੱਕਰ ਨਹੀਂਗਾ, ਠੀਕ ਹੈ ਕਿ ਨਹੀਂ?
ਠੀਕ ਹੈ ਵੀਰੇ। ਠੀਕ ਆ ਜੀ।
ਤੇ ਪਰ 20 ਦੀ ਆਪਾਂ ਲੈ ਲਾਂਗੇ ਗਾਰੰਟੀ, ਜਿਹੜਾ ਮਰਜ਼ੀ ਲੈ ਜੇ। ਹੋਰ ਦੱਸ।
ਠੀਕ ਆ।
ਬਾਕੀ ਏਡੇ ਫਿੱਟ ਲੈਵਲ ਨੂੰ ਬਰਾੜਾ 20 ਕਿਲੋ 10 ਕਿਲੋ ਡੰਗ ਦਾ ਕਹਿੰਦਾ ਵੀ ਕੁਛ ਨਹੀਂਗਾ ਵੈੜ ਨੂੰ, ਜਾਨ ਜੱਪੇ ਵਾਲੀ ਆ, ਵੱਡੀ ਆ ਵੈੜ।
ਠੀਕ ਆ।
ਹਾਂ, ਧਾਰਾਂ ਧੂਰਾਂ ਮਾਰਨੀਆਂ ਤੇ ਇਹਦੀਆਂ ਵੀ ਮਾਰ ਕੇ ਦਿਖਾ ਦਿੰਨੇ ਆ, ਕੋਈ ਚੱਕਰ ਬਾਈ।
70,000 ਰੁਪਏ ਚ ਬਾਈ ਕਹਿੰਦਾ ਮਾਣ ਤਾਨ ਕਰ ਦਿਆਂਗੇ। ਠੀਕ ਆ। ਨਿਆਣੇ ਦੀ ਲੋੜ ਹੀ ਨਹੀਂ ਹੁੰਦੀ ਵੀਰੇ, ਪਾਉਣਾ ਪਾਲੇ, ਨਹੀਂ ਪਾਉਣਾ ਕੋਈ ਨਾ ਪਾਵੇ।
ਪਾਲਾ ਪਾਲਾ, ਕੋਈ ਚੱਕਰ ਨਹੀਂਗਾ, ਨਹੀਂ ਪਾਉਣਾ ਤਾਂ ਤਾਂ ਵੀ।
ਠੀਕ ਆ।
ਲੈ
ਓਕੇ ਆ ਵੀਰੇ, ਮੂਹਰਲੇ ਥਣਾਂ ਚ ਵੀ ਮਾਰ ਦੇ। ਬੱਚਾ ਵੀ ਨਹੀਂ ਲਾਇਆ ਆਪਾਂ ਤੇ ਨਿਆਣਾ ਵੀ ਨਹੀਂ ਪਾਇਆ ਕੋਈ, ਐ ਲੱਤ ਛਾੜ ਵਾਲੀ ਕਰਮ ਵਾਲੀ ਆ, ਖੱਟਾ ਪਿਆ ਜਮਾ।
ਬਾਈ, ਬੌਲਾ ਵੀ ਆ ਵੇਖ ਲੈ, ਕਹਿਣ ਦੀ ਗੱਲ ਨਹੀਂਗਾ। ਕੱਲ ਦੀ ਡੇਟ ਦੀ ਆਪਾਂ ਵੀਡੀਓ ਵੀ ਦਿਖਾ ਦਿਆਂਗੇ ਜੇਰ ਦੀ, ਜੇ ਕੋਈ ਗਾਂ ਲੈਂਦਾ ਵਾ।
ਠੀਕ ਹੈ ਵੀਰੇ। ਠੀਕ ਆ।
ਇਹ ਕੱਲ ਸੁਬਾਹ ਸੂਈ ਆ, ਯਾਨੀ ਕਿ ਪਰਸੋਂ ਵਾਲੀ ਰਾਤ, ਕੱਲ ਨੂੰ ਸੁਬਾਹ ਸੂਈ ਆ, ਇਹ ਕੱਲ ਸ਼ਾਮ ਨੂੰ ਸੂਈ ਆ।
ਠੀਕ ਹੈ ਵੀਰੇ। ਤੇ ਜਿਹੜਾ 3 ਨੰਬਰ ਨਗ ਆ ਵੀਰੇ, ਇਹਦਾ ਸੂਆ ਕਿੰਨਾ ਜੀ?
ਬਾਈ ਇਹ ਦੂਜਾ ਮੰਨ ਲੈ, ਕੋਈ ਤੀਜਾ ਮੰਨ ਲੈ, ਠੀਕ ਹੈ ਕਿ ਨਹੀਂ?
ਠੀਕ ਆ।
ਇਸ ਵੇਲੇ ਦੁੱਧ ਹੋਊਗਾ 11 ਕਿਲੋ, 10 ਦੀ ਆਪਣੀ ਗਾਰੰਟੀ ਆ।
ਠੀਕ ਹੈ ਜੀ। ਠੀਕ ਹੈ ਜੀ। ਤੇ AI ਵਗੈਰਾ ਹੋਈ ਹੈ ਜੀ?
ਚੋਣ ਨਹੀਂ, ਕੱਲ ਬਾਈ ਹੀਟ 'ਚ ਸੀਗੀ, ਆਪਾਂ ਟੀਕਾ ਨਹੀਂ ਭਰਾਇਆ ਹੈਗਾ।
ਜਾਣੀ 10 ਕਿਲੋ ਜੋਕ ਕੇ ਲੈ ਜੇ।
ਹਾਂ, 10 ਕਿਲੋ ਦੋ ਡੰਗ ਚੋਲੇ, ਤਿੰਨ ਚੋਲੇ, ਕੋਈ ਚੱਕਰ ਨਹੀਂਗਾ। ਸੀਲ ਠੰਡੀ ਦੀ ਇਹਦੀ ਵੀ ਗਾਰੰਟੀ, ਤੈਨੂੰ ਪਤਾ ਆਪਾਂ ਲੱਤ ਮਾਰਨ ਵਾਲਾ ਜਾਨਵਰ ਲੈਂਦੇ ਨਹੀਂਗੇ, ਠੀਕ ਹੈ ਕਿ ਨਹੀਂ?
ਠੀਕ ਹੈ। ਸਹੀ ਗੱਲ ਆ ਜੀ। ਜੇ ਚੋਏ ਚਵਾਏ ਜੇ ਲਾਤੀ ਮਾਰਤੀ ਫਿਰ ਫਾਇਦਾ ਵੀ ਕੀ ਆ।
ਹਾਂ ਲੈ
ਬਾਕੀ ਚੈੱਕ ਕਰ ਸਕਦੇ ਹੋ।
ਬਾਈ, ਚੁਆਈ ਤਿੰਨਾਂ ਗਾਈਆਂ ਦੀ ਇੱਕ ਨੰਬਰ ਆ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਲੈ ਕੋਈ ਲੱਤ ਨਹੀਂ, ਕੋਈ ਛਾੜ ਨਹੀਂ, ਜਿੱਥੇ ਮਰਜ਼ੀ ਖੜਿਆ ਕੇ ਚੋ ਲਵੇ ਕੋਈ ਵੀ।
ਠੀਕ ਹੈ ਵੀਰੇ। ਤੇ ਤੋਰ ਦਿਓ ਜੀ ਇਹਨੂੰ ਵੀ। ਤੋਕੜ ਵੈੜ ਆ ਵੀਰੇ, ਕੱਲ ਹੀਟ ਚ ਸੀ। ਬਾਈ ਕਹਿੰਦਾ ਆਪਾਂ ਨੀ AI ਕਰਾਈ, ਐਵੇਂ ਆਪਾਂ ਕਹਿ ਦਈਏ ਬਈ 20 ਦਿਨ ਹੋ ਗਏ, 25 ਦਿਨ ਹੋ ਗਏ, ਉਹਦਾ ਨਹੀਂ ਹੁੰਦਾ ਕੋਈ ਫਾਇਦਾ।
ਨੈਟ ਦੁੱਧ 11 ਹੀ ਆ, ਤੁਸੀਂ 10 ਮੰਨ ਕੇ ਆ ਜਾਓ, ਦੋ ਟਾਈਮ ਚਾਰ ਟਾਈਮ ਚਵਾਈ ਕਰ ਸਕਦਾ ਕੋਈ ਵੀ ਵੀਰ। ਚੰਗੀ ਆ ਵੈੜ ਵੀਰੇ, ਬਾਕੀ ਤੁਸੀਂ ਦੇਖ ਹੀ ਸਕਦੇ ਹੋ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੀ ਆ, ਹੱਥੀ ਚਵਾਈ ਵਾਲਾ ਥਣ।
ਬਾਈ ਵੱਡੀ ਆ, ਕੋਈ ਛੋਟੀ ਨਹੀਂ ਗੀ ਗਾਂ, ਜੇ ਆਪਾਂ ਕਹਿ ਦਈਏ ਗਿੜਕ ਕੇ ਜਿੱਡੀ ਆ। ਕੱਦ ਦੇ ਹਿਸਾਬ ਨਾਲ ਵੇਖ ਲਾ ਤੂੰ, ਮੇਰੇ ਕੱਦ ਦੇ ਹਿਸਾਬ ਨਾਲ ਵੇਖ ਲਾ, ਵੱਡੀ ਆ ਬੈੜ, ਛੋਟੀ ਨਹੀਂ ਗੀ।
ਠੀਕ ਆ।
ਸੀਲ ਸਲੱਗ ਪੂਰੀ ਆ, ਜਿੱਥੇ ਮਰਜੀ ਯਾਰ ਤਿੰਨਾਂ ਪਸ਼ੂਆਂ ਦੀ ਗਾਰੰਟੀ ਆ, ਜਿੱਥੇ ਮਰਜੀ ਬਹਿ ਜਾ, ਨਾ ਕਿਸੇ ਦੇ ਫੋਟ ਆ ਨਾ ਛਾਂਗ ਆ।
ਠੀਕ ਹੈ ਵੀਰੇ। ਤੇ ਇਹਦੀ ਡਿਮਾਂਡ ਜਾਇਜ਼ ਜੀ?
ਇਹਦਾ ਵੀਰੇ ਮੁੱਲ 40 ਆ, 38 ਚੋਂ ਛੋਟ ਛੱਪਾ ਕਰ ਦਿਆਂਗੇ।
ਠੀਕ ਆ, 38,000 ਚੋਂ ਬਾਈ ਕਹਿੰਦਾ ਛੋਟ ਛੱਪਾ ਹੋ ਜੂ, ਵੱਡੀ ਵੈੜ ਆ, ਕੋਈ ਐ ਵੀਰੇ ਛੋਟੀ ਨੀ ਗੀ। ਬਾਕੀ
ਇੱਕ ਗੱਲ ਹੋਰ ਆ, ਦੁੱਧ ਗਾਂ 14 15 ਕਿਲੋ ਹੀ ਕਰ ਜੂਗੀ।
ਠੀਕ ਆ।
ਦੁੱਧ ਤਾਂ ਵੱਧ ਹੀ ਆ, ਯਾਨੀ ਕਿ ਸੇਵਾ ਬੰਦਿਆਂ ਦੀ ਐਸੀ ਵੈਸੀ ਹੋਈ ਸੀ ਜਿਨ੍ਹਾਂ ਕੋਲੋਂ ਲੈ ਕੇ ਆਂਦੀ ਆ ਆਪਾਂ।
ਠੀਕ ਆ ਜੀ।
ਆਪਣੇ ਕੋਲੇ ਹੋ ਗਿਆ ਉਹ ਹਫਤੇ ਦੇ ਆਸੇ-ਪਾਸੇ ਹੋ ਗਿਆ ਉਹ, ਆਪਾਂ ਕਹਿ ਦਈਏ ਵੀ ਬਾਈ ਆਪਣੇ ਕੋਲੇ ਕੱਲ ਆਈ ਆ ਜਾਂ ਪਰਸੋਂ ਆਈ ਆ।
ਠੀਕ ਆ।
ਬਾਕੀ ਤੋਕੜ ਤਾਂ ਤੈਨੂੰ ਪਤਾ ਵੀ ਆਉਣ ਸਾਰ ਇੱਕ ਅੱਧਾ ਦਿਨ ਤਾਂ ਜੀਵ ਨਹੀਂ ਲਾਉਂਦਾਗਾ, ਤਾਂ ਹੀ ਆਪਾਂ 5-7 ਦਿਨ ਰੋਕ ਕੇ ਪਾਈ ਆ ਗਾਂ ਦੀ ਵੀਡੀਓ।
ਠੀਕ ਆ ਜੀ।
ਹਾਂ, ਹੁਣ 10 ਤੋਂ ਬਾਹਰ ਹੋਊਗਾ ਦੁੱਧ, 10 ਦੀ ਆਪਣੀ ਗਾਰੰਟੀ ਆ, ਕੋਈ ਵੀ ਚੋ ਲੇ, ਦੋ ਡੰਗ ਚੋ ਲੇ, ਤਿੰਨ ਚੋ ਲੇ, ਕੋਈ ਚੱਕਰ ਨਹੀਂਗਾ।
ਠੀਕ ਹੈ ਵੀਰੇ। ਬਾਕੀ ਕੋਈ ਵੀ ਨਗ ਤੁਹਾਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।